ਸਤਿ ਸ਼੍ਰੀ ਅਕਾਲ ਜੀ। ਖਨੌਰੀ ਮੋਰਚੇ ਦੇ ਉੱਪਰ ਮੌਜੂਦ ਹਾਂਗੇ। ਇਸ ਸਮੇਂ ਰਾਤ ਦਾ ਸਮਾਂ ਹੈਗਾ, ਤਕਰੀਬਨ ਸਮੇਂ ਦੀ ਗੱਲ ਕਰੀਏ ਤਾਂ 8 ਵੱਜ ਚੁੱਕੇ ਨੇ ਤੇ ਪੰਜਾਬ ਪੁਲਿਸ ਦਾ ਜਿਹੜਾ ਐਕਸ਼ਨ ਖਨੌਰੀ ਮੋਰਚੇ ਦੇ ਉੱਪਰ ਸ਼ੁਰੂ ਹੋ ਚੁੱਕਿਆ ਹੈਗਾ। ਕਿਹਾ ਜਾ ਰਿਹਾ ਕਿ ਕੁਝ ਅੱਗੇ ਅਸੀਂ ਵਿਚਕਾਰ ਮੌਜੂਦ ਹਾਂ ਕਿ ਅੱਗੇ ਸ਼ੁਰੂ ਦੇ ਵਿੱਚ ਜਿੱਥੇ ਮੋਰਚਾ ਚੱਲਿਆ ਉੱਥੋਂ ਤਕਰੀਬਨ 50 ਕਿਸਾਨਾਂ ਨੂੰ ਪੰਜਾਬ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਇਹ ਖਬਰ ਜਿਹੜੀ ਇੱਥੋਂ ਹੀ ਮੋਰਚੇ ਦੇ ਵਿੱਚੋਂ ਮਿਲ ਰਹੀ ਹੋਗੇ। ਬਹੁਤ ਸਾਰੇ ਕਿਸਾਨ ਜਿਹੜੇ ਇੱਥੇ ਮੌਜੂਦ ਨੇਗੇ, ਇੱਥੇ ਕਿਸਾਨ ਖੜੇ ਹੋਏ ਨੇ। ਇਹਨਾਂ ਦਾ ਖਾਸਾ ਜਤਾਇਆ ਜਾ ਰਿਹਾ ਕਿ ਬਹੁਤ ਸਾਰੇ ਕਿਸਾਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋਗੇ, ਪੁਲਿਸ ਦਾ ਐਕਸ਼ਨ ਕਿਹਾ ਜਾ ਰਿਹਾ ਕਿ ਸ਼ੁਰੂ ਹੋ ਚੁੱਕਿਆ ਹੈਗਾ। ਫਿਲਹਾਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਖਨੌਰੀ ਮੋਰਚੇ ਦੇ ਵਿੱਚ ਇਸ ਸਮੇਂ ਜਿਹੜਾ ਮੀਡੀਆ ਨੇ ਦੂਰੀ ਬਣਾਈ ਹੈ ਇਸ ਖਨੌਰੀ ਮੋਰਚੇ ਤੋਂ। ਮੀਡੀਆ ਇੱਥੋਂ ਖਨੌਰੀ ਮੋਰਚੇ ਦੇ ਵਿੱਚੋਂ ਕਿਤੇ ਨਜ਼ਰ ਨਹੀਂ ਆ ਰਿਹਾ। ਮੀਡੀਆ ਦੇ ਵੱਲੋਂ ਕੋਈ ਕਵਰੇਜ ਜਿਹੜੀ ਇਸ ਮੋਰਚੇ ਦੀ ਨਹੀਂ ਕੀਤੀ ਜਾ ਰਹੀ। ਦੱਸ ਦਈਏ ਕਿ ਚੰਡੀਗੜ੍ਹ ਮੀਟਿੰਗ ਤੇ ਕੇਂਦਰ ਸਰਕਾਰ ਨਾਲ ਮੀਟਿੰਗ ਦੇ ਦੌਰਾਨ ਗਏ ਹੋਏ ਕਿਸਾਨ ਆਗੂਆਂ ਨੂੰ ਜਿਹੜਾ 28 ਦੇ ਕਰੀਬ ਕਿਸਾਨ ਆਗੂਆਂ ਨੂੰ ਕਿਹਾ ਜਾ ਰਿਹਾ ਹੈ ਕਿ ਸਰਕਾਰ, ਪੰਜਾਬ ਸਰਕਾਰ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਸੋ ਇਹ ਤੁਸੀਂ ਦੇਖ ਸਕਦੇ ਹੋ, ਕੇਂਦਰ ਸਰਕਾਰ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਇੱਕ ਤਰੀਕੇ ਨਾਲ ਮਿਲ ਜੁਲ ਕੇ ਜਿਹੜਾ ਐਕਸ਼ਨ ਪਲਾਨ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈਗਾ, ਕਿਉਂਕਿ ਲਗਾਤਾਰ 1 ਸਾਲ ਤੋਂ ਲੰਬਾ ਸਮਾਂ ਜਿਹੜਾ ਹੋ ਚੁੱਕਿਆ ਹੈਗਾ, ਤਕਰੀਬਨ ਸਾਲ ਤੋਂ ਜ਼ਿਆਦਾ ਦਾ ਸਮਾਂ ਜਿਹੜਾ ਹੋ ਚੁੱਕਿਆ ਹੈਗਾ ਤੇ ਇੱਥੇ ਖਨੌਰੀ border ਦੇ ਉੱਪਰ ਜਿਹੜਾ ਮੋਰਚਾ ਲੱਗਿਆ ਹੋਇਆ। ਸ਼ੰਭੂ ਮੋਰਚੇ ਦਾ ਵੀ ਇਹੀ ਹਾਲ ਨੇ ਕਿ ਉੱਥੇ ਵੀ ਇਸ ਸਮੇਂ ਜਿਹੜਾ ਕੀ ਐਕਸ਼ਨ ਪਲਾਨ ਜਿਹੜੇ ਹੋ ਰਹੇ ਨੇ। ਫਿਲਹਾਲ ਦੱਸਦੇ ਕਿ ਇੱਥੇ ਜਿਹੜਾ ਇੰਟਰਨੈਟ ਦੀਆਂ ਸੇਵਾਵਾਂ ਉਹ ਪ੍ਰਭਾਵਿਤ ਨੇ, ਇੰਟਰਨੈਟ ਦੀਆਂ ਸੇਵਾਵਾਂ ਪੂਰੀ ਤਰ੍ਹਾਂ ਠੱਪ ਕਰ ਦਿੱਤੀਆਂ ਗਈਆਂ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਅੱਗੇ ਪੰਜਾਬ ਪੁਲਿਸ ਦਾ ਕੀ ਐਕਸ਼ਨ ਪਲਾਨ ਹੁੰਦਾ ਹੈਗਾ, ਪੰਜਾਬ ਪੁਲਿਸ ਕੀ ਐਕਸ਼ਨ ਕਰਦੀ ਹੈ ਜਾਂ ਅੱਗੇ ਕੀ ਜਿਹੜਾ ਉਹ ਰਵੱਈਆ ਕਿਸਾਨਾਂ ਦੇ ਪ੍ਰਤੀ ਅਪਣਾਇਆ ਜਾਂਦਾ, ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਲਾਠੀ ਚਾਰਜ ਕੀਤਾ ਜਾਂਦਾ ਹੈ। ਦੱਸ ਦਈਏ ਕਿ ਇੱਕ ਪਾਸੇ ਉਰੇ ਖਨੌਰੀ ਮੋਰਚੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਜਿਹੜੇ ਉੱਥੇ ਸੁਸ਼ੋਭਿਤ ਨੇ। ਸੋ ਭਾਵੇਂ ਕਿ ਪੰਜਾਬ ਪੁਲਿਸ ਨੇ ਦਿਨੇ ਹਦਾਇਤ ਕਰ ਦਿੱਤੀ ਸੀ ਕਿ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਮਿਲੀ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਹੈਗਾ ਆਦਰ ਮਾਨ ਸਤਿਕਾਰ ਦੇ ਨਾਲ ਉੱਥੋਂ ਚੁੱਕਿਆ ਜਾਵੇ, ਲੋਕਾਂ ਦੇ ਉੱਪਰ ਕੋਈ ਲਾਠੀ ਚਾਰਜ ਨਾ ਕੀਤਾ ਜਾਵੇ। ਹਾਲਾਂਕਿ ਕਿਸਾਨਾਂ ਨੇ ਜਿਹੜੀਆਂ ਆਪਣੀਆਂ ਟਰਾਲੀਆਂ ਨੇ ਉਹ ਟੇਢੇ ਢੰਗ ਦੇ ਨਾਲ ਲਾ ਦਿੱਤੀਆਂ ਨੇ, ਆਲੇ ਦੁਆਲੇ ਮੋਰਚੇ ਦੇ ਸਾਰੇ ਰਸਤੇ ਬਲੌਕ ਕਰ ਦਿੱਤੇ ਨੇ, ਪਰ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਫੋਰਸ ਜਿਹੜੀ ਉਹ ਦੱਸੀ ਜਾ ਰਹੀ ਹੈ ਕਿ ਇਸ ਦੇ ਮੂਹਰੇ ਜਿਹੜਾ kisani morcha ਖਨੌਰੀ ਦਾ ਉਹ ਟਿਕ ਪਾਊਗਾ ਕਿ ਜਿਹੜਾ ਪੰਜਾਬ ਪੁਲਿਸ ਇਸ ਮੋਰਚੇ ਨੂੰ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਕਿਸਾਨ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਇਸ ਸਮੇਂ ਕਿਸਾਨਾਂ ਦੇ ਵਿੱਚ ਵੀ ਇੱਕ ਡਰ ਦਾ ਭੈ ਦਾ ਮਾਹੌਲ ਬਣਿਆ ਹੋਇਆ ਹੈਗਾ ਕਿ ਜਿਹੜਾ ਪੰਜਾਬ ਪੁਲਿਸ ਚੜ੍ਹ ਕੇ ਆ ਚੁੱਕੀ ਹੈ। ਸੋ ਇਹੀ ਲੋਕ ਨੇ ਜਿਨ੍ਹਾਂ ਨੇ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਅਤੇ ਪੰਜਾਬ ਦੇ ਮੁੱਖ ਮੰਤਰੀ ਨੇ ਹੱਥ ਕਮਾਨ ਦਿੱਤੀ ਸੀ ਕਿ ਪੰਜਾਬ ਦਾ ਭਵਿੱਖ ਚੰਗਾ ਹੋਊਗਾ। ਇੱਕ ਪਾਸੇ ਸੰਯੁਕਤ ਕਿਸਾਨ ਮੋਰਚੇ ਨੂੰ ਵੀ ਜਿਹੜਾ ਖਦੇੜਿਆ ਸੀਗਾ, ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਸਰਕਾਰ ਦੇ ਵੱਲੋਂ ਚੰਡੀਗੜ੍ਹ ਨੂੰ ਜਾਂਦੇ ਸਮੇਂ, ਤਾਂ ਹੁਣ ਵੱਡਾ ਐਕਸ਼ਨ ਇਸ ਮੋਰਚੇ ਦੇ ਉੱਪਰ ਦੇਖਣ ਨੂੰ ਮਿਲ ਰਿਹਾ ਹੈਗਾ। ਤਸਵੀਰਾਂ ਤੁਸੀਂ ਦੇਖ ਰਹੇ ਹੋਗੇ, ਕਿਸਾਨ ਉਧਰੋਂ ਉਰਾਂ ਨੂੰ ਆਉਣੇ ਸ਼ੁਰੂ ਹੋ ਚੁੱਕੇ ਨੇ। ਲੱਗਦਾ ਕਿ ਪੰਜਾਬ ਪੁਲਿਸ ਨਜ਼ਦੀਕ ਪਹੁੰਚ ਚੁੱਕੀ ਹੈ ਤੇ ਐਕਸ਼ਨ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ। ਹਰ ਪਲ ਪਲ ਦੀ ਜਿਹੜੀ ਜਾਣਕਾਰੀ ਉਹ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਸੋ video ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।